ਹਾਂਜੀ, ਅੱਜ ਆਪਾਂ ਸੀਟ ਦੀ ਰਿਪੇਅਰ ਬਾਰੇ ਗੱਲ ਕਰਾਂਗੇ। ਇਹ ਜੰਪ ਨਹੀਂ ਦਿੰਦੀ ਹੈਗੀ। ਚਲੋ ਇੱਕ ਇਹਦੀ ਆਹ ਢਿੱਲਾ ਦੇਖੋ, ਆਹ ਦੇਖੋ, ਇਹ ਢਿੱਲ ਆਪਾਂ ਚੱਕਣੀ ਆ। ਇੱਕ ਨਾ ਫਸ ਜਾਂਦੀ ਹੈ ਇਹ, ਜਾਂ ਥੱਲੇ ਜਾਂਦੀ ਹੈ ਨਾ, ਆਹ ਦੇਖੋ ਪ੍ਰੋਪਰ ਜੰਪ ਨਹੀਂ ਦਿੰਦੀ ਹੈਗੀ, ਇੱਦਾਂ ਹਿੱਲੀ ਜਾਂਦੀ ਹੈ ਇਹ। ਤੁਹਾਨੂੰ ਦਿਖਾਉਂਦੇ ਹਾਂ ਫਿਰ ਆਪਾਂ। ਪਹਿਲਾਂ ਦੋ ਨਟ ਖੋਲਾਂਗੇ ਜੀ, ਇੱਕ ਆਹ ਨਟ ਆ, ਇੱਕ ਇੱਧਰ ਆਹ ਨਟ ਆ। ਇਹ ਦੋਵੇਂ ਖੋਲ੍ਹ ਕੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕੀ ਚੱਕਰ ਹੈ ਇਹਦਾ। ਹਾਂਜੀ, ਆਹ ਨਟ ਖੋਲ੍ਹਤੇ ਆਪਾਂ। ਹੁਣ ਆਪਾਂ ਆਹ ਖੋਲ੍ਹਣਾ ਨਟ ਜੀ, ਆਹ 13 ਨੰਬਰ ਦੇ। ਫਿਰ ਆਹ ਪੱਤੀ ਤਾਂ ਹੀ ਆਪਣੀ ਪਰੇ ਹੋਊਗੀ, ਫਿਰ ਜਿਹੜੀ ਢਿੱਲ ਹੈ ਨਾ ਇਹ ਤਾਂ ਹੀ ਨਿਕਲੂਗੀ ਜੀ। ਹਾਂਜੀ, ਜਿਹੜਾ ਆਪਾਂ ਤੁਹਾਨੂੰ ਦਿਖਾਇਆ ਸੀ ਨਾ ਸੀਟ ਹਿਲਦੀ ਆ, ਆਹ ਕਾਰਨ ਆ ਜੀ ਉਹਦਾ। ਆਹ ਵੱਢਿਆ ਗਿਆ ਜੀ ਬੁਸ਼ ਇਹਦਾ। ਹੁਣ ਇਹ 'ਤੇ ਆਪਾਂ ਵੈਲਡਿੰਗ ਧਰਾਂਗੇ। ਵੈਲਡਿੰਗ ਧਰ ਕੇ ਆਹ ਰੂਲਾ ਪਾਉਣਾ ਜੀ ਇਹ 'ਚ। ਆਹ ਦੇਖੋ ਜੀ, ਇੰਨਾ ਫਰਕ ਪੈ ਗਿਆ ਇਹ 'ਚ, ਇਹਦੇ ਕਰਕੇ ਹਿਲਦਾ ਸੀਗਾ। ਕਰਦੇ ਹਾਂ ਸੈੱਟ ਫਿਰ ਇਹਨੂੰ, ਫਿਰ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਹਾਂਜੀ, ਆਹ ਕਰਤੀ ਰਿਪੇਅਰ ਜੀ ਇਹਨਾਂ ਦੀ। ਪਹਿਲਾਂ ਸਲਾਹ ਸੀ ਵੱਢ ਕੇ ਨਵੀਂ ਲਾ ਦਾਂਗੇ, ਫਿਰ ਇਹ ਹੈ ਨਹੀਂ ਸੀ ਆਪਣੇ ਕੋਲ ਸਰੀਆ ਇਹਦੇ ਨਾਲ ਦਾ, ਇਹਦੀ ਰਿਪੇਅਰ ਕਰਤੀ। ਹੁਣ ਆਪਾਂ ਬੁਸ਼ ਪਾਵਾਂਗੇ। ਆਹ ਦੇਖੋ ਜੀ, ਪਹਿਲਾਂ ਆਹ ਬੁਸ਼ ਪਾਏ ਹੋਏ ਸੀਗੇ ਆਪਣੇ, ਬੁਸ਼ ਤਾਂ ਸਹੀ ਨੇ, ਇਹਨਾਂ ਨੇ ਉਹ ਦੂਆ ਲੋਹੇ ਵਾਲਾ ਵੱਢਤਾ ਸੀ। ਹੁਣ ਚਾਹੇ ਆਹੀ ਬੁਸ਼ ਪਾ ਲਈਏ ਆਪਾਂ, ਪਰ ਹੁਣ ਪਾਉਣੇ ਨਹੀਂ ਹੈਗੇ, ਲੋਹਾ ਲੋਹੇ ਨੂੰ ਵੱਢੀ ਜਾਂਦਾ ਨਾ ਫਿਰ, ਇਹ ਕਰਕੇ ਹੁਣ ਗਾਹਾਂ ਨੂੰ ਆਪਾਂ ਦੇਖਾਂਗੇ ਇਹ 'ਚ ਬੈਰਿੰਗ ਪਾਵਾਂਗੇ ਇਹਨਾਂ ਦੇ ਉੱਤੇ ਨਾ। ਇਹ ਪੂਰੇ ਸਾਈਜ਼ ਦੇ ਆਪਾਂ ਕਰ ਲਾਂਗੇ ਵੈਲਡਿੰਗ, ਨਹੀਂ ਵੱਢ ਕੇ ਆਪਾਂ ਨਵਾਂ ਲਾ ਦਾਂਗੇ ਪਿੰਨ ਨੂੰ, ਇੱਥੇ ਬੈਰਿੰਗ ਪਾਵਾਂਗੇ ਆਹ ਬੋਲਾਂ ਦੀ ਜਗ੍ਹਾ 'ਤੇ। ਚਲੋ ਹੁਣ ਤਾਂ ਆਪਾਂ ਬੋਲਾਂ ਲੈ ਆਂਦੀਆਂ, ਜੇ ਤਾਂ ਵਧੀਆ ਚੱਲ ਗਈਆਂ, ਲਾ ਗਈਆਂ 2-3 ਸਾਲ, ਫਿਰ ਤਾਂ ਬੋਲਾਂ ਠੀਕ ਨੇ, ਨਹੀਂ ਫਿਰ ਆਪਾਂ ਬੈਰਿੰਗ ਪਾਵਾਂਗੇ ਜੀ। ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਫਿੱਟ ਕਰਕੇ। ਆਹ ਖੋਲ੍ਹੀ ਹੋਈ ਆ, ਨਾਲੇ ਇਹਨੂੰ ਮਾੜਾ ਮੋਟਾ ਤੇਲ ਜਿਹਾ ਦੇ ਦਈਏ। ਜੰਗਾਲ ਪੈਣ ਦੇ ਨਾਲ ਇੱਥੇ ਧੋਤਾ ਨਹੀਂ ਹੋਇਆ ਨਾ ਪਹਿਲਾਂ ਆਪਾਂ ਕੱਦੂ ਮੌਕੇ, ਉਹਦੇ ਕਰਕੇ ਫਿਰ ਜੰਗਾਲ ਪੈ ਜਾਂਦਾ ਜੀ ਥੱਲੇ। ਰੰਗ ਵੀ ਨਹੀਂ ਕਰਿਆ ਸੀ ਜੇ ਆਪਾਂ ਫਿੱਟ ਕਰੀਏ ਇਹ। ਚਲੋ ਕੋਈ ਨਹੀਂ, ਵੈਸੇ ਵੀ ਨਵੀਂ ਹੀ ਲਾਉਣੀ ਆ ਆਪਾਂ ਇਹ 'ਤੇ ਸੀਟ, ਪੁਰਾਣੀ ਬਹੁਤ ਹੋ ਗਈ ਇਹ। ਇਹ ਤਾਂ ਇੱਕ ਆਪਾਂ ਰਿਪੇਅਰ ਜੀ ਕਰਕੇ ਦੇਖ ਲਈ।
ਹਾਂਜੀ, ਇਹਨਾਂ 'ਤੇ ਮਾੜਾ ਮਾੜਾ ਪਾ ਲੈਣਾ ਤੇਲ, ਕਿਉਂਕਿ ਬੁਸ਼ ਵੱਢਣ ਨਾ। ਬਸ ਜੇ ਇਹਨੂੰ ਤੇਲ ਦਿੰਦੇ ਰਹੀਏ ਫਿਰ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਇਹਦਾ। ਲਓ ਜੀ। ਹਾਂਜੀ, ਜਿਹੜੇ ਬੁਸ਼ ਪਾਏ ਨੇ, ਬੁਸ਼ ਟਾਈਟ ਹੋ ਗਏ ਸੀ ਅਤੇ ਗੱਭੇ ਆਪਾਂ ਫਿਰ ਆਹ ਸਪੇਸਰ ਵਾਂਗ ਬਾਸ਼ਲ ਜਿਹੀ ਪਾਤੀ, ਇੱਧਰਲੀ ਸਾਈਡ ਵੀ ਪਾਉਣਾ ਤਾਂ ਆਪਣਾ ਫਿਰ ਬੁਸ਼ ਸਹੀ ਚੱਲੂਗਾ। ਤੁਹਾਨੂੰ ਦਿਖਾਉਂਦੇ ਹਾਂ ਪਾ ਕੇ। ਹਾਂਜੀ, ਉਹ ਕਰਤੇ ਆਪਾਂ ਬੁਸ਼ ਫਿੱਟ। ਹੁਣ ਜੰਪ ਐਨ ਪੂਰਾ ਪ੍ਰੋਪਰ ਸਹੀ ਹੈ, ਕੋਈ ਢਿੱਲ ਨਹੀਂ ਹੈਗੀ, ਫਿਕਸ ਹੋ ਗਈ ਹੁਣ ਜਮਾਂ। ਆਹ ਦੇਖੋ ਜੀ, ਸੈੱਟ ਆ ਹੁਣ। ਅਤੇ ਜਿਹੜਾ ਆਹ ਢਿੱਲ ਸੀਗੀ, ਆ ਵੀ ਚੱਕੀ ਗਈ। ਹੁਣ ਆਪਾਂ ਇਹਦੇ ਕੱਸ ਦਈਏ ਨਟ। ਬਾਕੀ ਆਹ ਢੂਹ ਵੀ ਤਿਆਰ ਕਰਨੀ ਹੈ ਇਹਦੀ, ਇਹ ਟਾਈਮ ਜਿਹਾ ਕੱਢ ਕੇ ਕਰਾ ਕੇ ਲਿਆਵਾਂਗੇ। ਇੰਨਾ ਕੰਮ ਆ ਜੀ ਇਹਦਾ। ਹਾਂਜੀ, ਸੀਟ ਦਾ ਆਪਾਂ ਕੰਮ ਨਿਬੇੜਤਾ। ਦੇਖੋ, ਹਿੱਲਣੋਂ ਹਟ ਗਈ ਜਮੀ, ਐਨ ਪੂਰੀ ਸੈੱਟ ਆ। ਜੰਪ ਜੁੰਪ ਚੈੱਕ ਕਰ ਲਏ, ਸਹੀ ਨੇ। ਜਿਹੜਾ ਮਾੜਾ ਮੋਟਾ ਤੇਲ ਦੇਣ ਵਾਲਾ ਸੀ, ਤੇਲ ਦੇ ਕੇ ਸੈੱਟ ਕਰਤੀ ਪੂਰੀ। ਹਾਂਜੀ, ਆਹ ਦੇਖੋ, ਪਹਿਲਾਂ ਇੱਥੇ ਕਿੰਨੀ ਢਿੱਲ ਸੀਗੀ, ਹੁਣ ਆਪਾਂ ਪੱਲੇ ਜਮੀ ਚੱਕਤੀ ਇਹਦੀ। ਉਹ ਰੂਲੇ ਜਿਹੇ ਪਾਉਣ ਕਰਕੇ ਸੈੱਟ ਹੋ ਗਿਆ ਕੰਮ ਪੂਰਾ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ।